ਮੇਰੇ ਵੱਲੋਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਤੁਹਾਡੇ ਸਾਹਮਣੇ ਇੱਕ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਇਹ ਲੋਕ ਗੀਤ ਇੱਕ ਪਤੀ ਪਤਨੀ ਦੀ ਆਪਸੀ ਨੋਕ ਝੋਕ ਦੇ ਉੱਪਰ ਆਧਾਰਿਤ ਹੈ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਊਗਾ। ਅਗਰ ਪਸੰਦ ਆਉਂਦਾ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਗੀਤ। ਸਾਨੂੰ ਹਾਰ ਬਣਵਾ ਦੇ ਵੇ ਨੌਕਰਾ, ਵੇ ਚਿੱਤ ਪਹਿਨਣ ਨੂੰ ਲੋਚੇ ਵੇ ਰਾਂਝਣਾ। ਸਾਨੂੰ ਹਾਰ ਬਣਵਾ ਦੇ ਵੇ ਨੌਕਰਾ, ਵੇ ਚਿੱਤ ਪਹਿਨਣ ਨੂੰ ਲੋਚੇ ਵੇ ਰਾਂਝਣਾ। ਤੇਰੇ ਸ਼ਾਹੂਕਾਰ ਮਾਪੇ ਨੀ ਗੋਰੀਏ, ਮੇਰੀ ਵੇਖ ਗਰੀਬੀ ਨੀ ਸੋਹਣੀਏ। ਤੇਰੇ ਸ਼ਾਹੂਕਾਰ ਮਾਪੇ ਨੀ ਗੋਰੀਏ, ਮੇਰੀ ਵੇਖ ਗਰੀਬੀ ਨੀ ਸੋਹਣੀਏ। ਹਾਰ ਦੇਣ ਨਾ ਜੋਗੇ ਵੇ ਫੌਜੀਆ, ਮੇਰੇ ਵੀਰ ਨਿਆਣੇ ਵੇ ਰਾਂਝਣਾ। ਤੂੰ ਬੜਾ ਚਤਰ ਸਿਆਣਾ ਵੇ ਫੌਜੀਆ, ਤੇਰੀ ਕਿਨੇ ਮੱਤ ਮਾਰੀ ਵੇ ਰਾਂਝਣਾ। ਇੱਕ ਪਾਬੋ ਨੇ ਮਾਰੀ ਨੀ ਸੋਹਣੀਏ, ਦੂਜੀ ਤੂੰ ਮੱਤ ਮਾਰੀ ਨੀ ਗੋਰੀਏ। ਇੱਕ ਪਾਬੋ ਨੇ ਮਾਰੀ ਨੀ ਸੋਹਣੀਏ, ਦੂਜੀ ਤੂੰ ਮੱਤ ਮਾਰੀ ਨੀ ਗੋਰੀਏ। ਲੜ ਪਾਬੋ ਦਾ ਛੱਡ ਦੇ ਵੇ ਫੌਜੀਆ, ਨਹੀਂ ਤਾਂ ਪੇਕਿਆਂ ਨੂੰ ਤੁਰ ਜਾਊਂ ਵੇ ਰਾਂਝਣਾ। ਪੇਕੇ ਜਦ ਚਾਹੇ ਤੁਰ ਜਾ ਨੀ ਸੋਹਣੀਏ, ਪੇਕੇ ਜਦ ਚਾਹੇ ਤੁਰ ਜਾ ਨੀ ਗੋਰੀਏ, ਪਾਬੋ ਜਾਨੋਂ ਪਿਆਰੀ ਨੀ ਸੋਹਣੀਏ।
ਜਦੋਂ ਲਈਆਂ ਸੀ ਲਾਵਾਂ ਵੇ ਫੌਜੀਆ, ਉਦੋਂ ਪਾਬੋ ਨੂੰ ਪੁੱਛਦਾ ਵੇ ਰਾਂਝਣਾ। ਪਾਬੋ ਬੈਠੀ ਸੀ ਰੁੱਸ ਕੇ ਨੀ ਗੋਰੀਏ, ਪਾਬੋ ਬੈਠੀ ਸੀ ਰੁੱਸ ਕੇ ਨੀ ਗੋਰੀਏ, ਮੈਂ ਮਾਣ ਮਾਪਿਆਂ ਦਾ ਰੱਖਿਆ ਨੀ ਸੋਹਣੀਏ। ਮੈਂ ਮਾਣ ਮਾਪਿਆਂ ਦਾ ਰੱਖਿਆ ਨੀ ਸੋਹਣੀਏ। ਮੇਰੀ ਦੁਸ਼ਮਣ ਮਾਸੀ ਵੇ ਫੌਜੀਆ, ਜਿਹਨੇ ਤੇਰੀ ਦੱਸ ਪਾਈ ਵੇ ਰਾਂਝਣਾ। ਮੇਰੇ ਭੋਲੇ ਭਾਲੇ ਮਾਪੇ ਵੇ ਫੌਜੀਆ, ਜਿਨ੍ਹਾਂ ਤੇਰੇ ਲੜ ਲਾਈ ਵੇ ਰਾਂਝਣਾ। ਮੇਰੇ ਭੋਲੇ ਭਾਲੇ ਮਾਪੇ ਵੇ ਫੌਜੀਆ, ਜਿਨ੍ਹਾਂ ਤੇਰੇ ਲੜ ਲਾਈ ਵੇ ਰਾਂਝਣਾ। ਮਾਪਿਆਂ ਦੋਸ਼ ਨਾ ਦੇਈਏ ਨੀ ਗੋਰੀਏ, ਲਿਖਿਆ ਲੇਖਾਂ ਦਾ ਮਿਲਦਾ ਨੀ ਸੋਹਣੀਏ। ਪੇਕਿਓਂ ਵਕੀਲ ਕਰਾਵਾਂ ਵੇ ਫੌਜੀਆ, ਤੈਨੂੰ ਕੈਦ ਕਰਾਵਾਂ ਵੇ ਰਾਂਝਣਾ। ਐਨਾ ਮਾੜਾ ਨਾ ਆਖੀਂ ਨੀ ਗੋਰੀਏ, ਮੈਂ ਤੇਰੇ ਬਾਬਲ ਦੀ ਸਹੇੜ ਹਾਂ ਨੀ ਸੋਹਣੀਏ। ਮਾੜਾ ਤੂੰ ਵੀ ਨਾ ਆਖੀਂ ਵੇ ਫੌਜੀਆ, ਮੈਂ ਤੇਰੇ ਮਾਪਿਆਂ ਸਹੇੜੀ ਵੇ ਰਾਂਝਣਾ। ਮਾੜਾ ਤੂੰ ਵੀ ਨਾ ਆਖੀਂ ਵੇ ਫੌਜੀਆ, ਮੈਂ ਤੇਰੇ ਮਾਪਿਆਂ ਸਹੇੜੀ ਵੇ ਰਾਂਝਣਾ। ਸਾਨੂੰ ਹਾਰ ਕਰਾ ਦੇ ਵੇ ਫੌਜੀਆ, ਵੇ ਚਿੱਤ ਪਹਿਨਣ ਨੂੰ ਲੋਚੇ ਵੇ ਰਾਂਝਣਾ।